ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ, ਜਦੋਂ ਮਨ ਨਾ ਟਿਕੇ ਤੇ ਜਪਜੀ ਕੰਠ ਹੋਵੇ, ਤੁਸੀਂ ਤਜਰਬਾ ਕਰਕੇ ਦੇਖਿਓ, ਮੇਰੀ ਬੇਨਤੀ ਜਿਨ੍ਹਾਂ ਨੂੰ ਜ਼ਬਾਨੀ ਚੇਤੇ ਵੇ, ਉਹਨੂੰ ਸੁਰਤ ਨਾਲ ਜਪਜੀ ਸਾਹਿਬ ਨੂੰ ਚਲਾਇਓ। ਫਿਰ ਅਰਜ਼ ਹੈ, ਜਿਵੇਂ ਕਿ ਅੱਜ ਸ਼ਬਦ ਵਰਤਾਂ ਵੀ ਸੁਰਤ ਦੇ ਤੌਰ ਤੇ, ਜਿਵੇਂ ਸੋਚੈ ਸੋਚ ਨਾ ਹੋਵੀ ਆਪਾਂ ਪੜ੍ਹਿਆ, ਉਹਨੂੰ ਸੁਰਤ ਦੇ ਤੌਰ ਤੇ ਪੜ੍ਹੋ, ਉਹਦਾ ਇੱਕ ਕਾਰਨ ਹੈ। ਕਿਉਂਕਿ ਜਦੋਂ ਸਾਨੂੰ ਬਾਣੀ ਕੰਠ ਹੁੰਦੀ ਏ ਤੇ ਉਹ ਜਿਹੜੀ ਕੰਠ ਚੀਜ਼ ਏ ਸਾਡੇ ਬ੍ਰੇਨ 'ਚ, ਦਿਮਾਗ 'ਚ, ਉਹ ਜ਼ਬਾਨ ਤੋਂ ਆਪਣੇ ਆਪ ਨਿਕਲਦੀ ਏ, ਪਰ ਮਨ ਉੱਥੇ ਬੇਈਮਾਨੀ ਕਰ ਜਾਂਦਾ ਹੈ। ਜ਼ਬਾਨੀ ਚੀਜ਼ ਲਗਾਤਾਰ ਪੜ੍ਹੀ ਜਾ ਰਹੇ ਹਾਂ, ਪਰ ਕਈ ਵਾਰੀ ਜਪਜੀ ਸਾਹਿਬ ਦਾ ਪਾਠ ਕਰਕੇ ਵੀ ਥੋੜ੍ਹਾ ਬੰਦਾ ਸੋਚਣ ਲੱਗ ਪੈਂਦਾ ਵੀ ਸੁਣਿਆ ਦੀਆਂ ਚਾਰੀਆਂ ਪੌੜੀਆਂ ਪੜ੍ਹ ਲਈਆਂ ਸਾਂ। ਮੇਰੇ ਕਹਿਣ ਤੋਂ ਮੁਰਾਦ, ਜਦੋਂ ਜੀਅ ਬੰਦ ਕਰਕੇ ਸੁਰਤ ਨਾਲ ਤਜਰਬਾ ਕਰਕੇ ਦੇਖੋ ਜੀ, ਮੈਂ ਸੱਚੀ ਮੁੱਚੀ ਸੁਣੀ ਗੱਲ ਨਹੀਂ ਕਰ ਰਿਹਾ ਤੇ ਨਾ ਮੈਂ ਕੋਈ ਬ੍ਰਹਮ ਗਿਆਨੀ ਹਾਂ, ਪਰ ਇੰਨੀ ਕੁ ਸਤਿਗੁਰਾਂ ਮਿਹਰ ਕੀਤੀ, ਜਪਜੀ ਸਾਹਿਬ ਸੁਰਤ ਨਾਲ ਕਰੋ, ਜਿੰਨਾ ਮਰਜ਼ੀ ਮਨ ਭਟਕਦਾ ਹੋਵੇ, ਇੱਕੋ ਦਮ ਸੁਰਤ ਇਕੱਠੀ ਹੋ ਜਾਂਦੀ ਹੈ।